ਸਿਖਰ ਦੁਪਹਿਰ ਬਾਰਾਂ ਦਾ ਟਾਈਮ ਤਕਰੀਬਨ ਤੇ ਬਾਰਾਂ ਤਰੀਕ ਜੂਨ ਮਹੀਨਾ ਦੋ ਹਜ਼ਾਰ ਪੱਚੀ। ਹਵਾ ਠੰਡੀ ਠਾਰ ਤੇ ਸਾਈਕਲ ਤੇ ਯਾਤਰਾ ਕੱਢ ਰਹੇ ਆ ਜੀ ਨਾਲ ਦੇ ਪਿੰਡਾਂ 'ਚ। ਇਹ ਹੈ ਪਿੰਡ ਕਰੋਬੀਓ। ਕਰੋਬੀਓ ਪਿੰਡ ਦੇ ਵਿੱਚ ਦੇਖ ਲਓ, ਜੂਨ ਮਹੀਨੇ ਦੀ ਗਿਆਰਾਂ ਤਰੀਕ ਦੁਪਹਿਰ ਦਾ ਸਮਾਂ ਤੇ ਮੱਠੀ ਮੱਠੀ ਟ੍ਰੈਫਿਕ ਚੱਲ ਰਹੀ ਆ, ਸੜਕ ਚੱਲਦੀ ਆ ਤੇ ਅਸੀਂ ਵੀ ਸਾਈਕਲ ਤੇ ਨਿਕਲੇ ਹੋਏ ਆ ਹਵਾਖੋਰੀ ਕਰਨ ਉਹਨੇ ਕਹਿਣਾ ਨੂੰ। ਆਹ ਬਾਗ ਅੰਗੂਰਾਂ ਦੇ ਵੀ ਬੈਠੀ ਏ। ਤੇ ਜੇ ਅੱਜ ਦੇ ਦਿਨ ਦੇ ਜਾਂ ਟਾਈਮ ਦੇ ਹਿਸਾਬ ਹਿਸਾਬ ਨਾਲ ਇੰਡੀਆ ਦੀ ਗੱਲ ਕਰ ਲਈਏ ਤਾਂ ਇੰਡੀਆ ਤਾਂ ਤੁਰ ਕੇ ਨਿਕਲਣਾ ਮੁਸ਼ਕਿਲ ਹੋਇਆ, ਇੰਨੀ ਗਰਮੀ ਤਪਸ਼ ਪੈਣ ਡਈ ਆ। ਸੋ ਇਹ ਹੈ ਕਰੋਬੀਓ ਵਿਲੇਜ ਇਟਲੀ, ਕਰੋਬੀਓ ਪਿੰਡ ਆ, ਜ਼ਿਲ੍ਹਾ ਬੈਰਗਾਮੋ ਦਾ। ਮਠਿਆਈ ਲੈਣ ਆਇਆ ਸੀ ਇੱਕ ਦੁਕਾਨ ਤੋਂ, ਇੰਡੀਅਨ ਸ਼ੋਪ ਤੋਂ, ਤੇ ਉਹ ਆਪਾਂ ਮਠਿਆਈ ਲੈ ਕੇ ਵਾਪਸੀ ਕਰ ਲਈਏ। ਨਾਲੇ ਘੁੰਮ ਫਿਰ ਲਿਆ ਤੇ ਨਾਲ ਵਾਪਸੀ। ਦੁਪਹਿਰ ਨੂੰ ਵੀ ਬੜਾ ਨਜ਼ਾਰਾ ਆ ਰਿਹਾ ਸਾਈਕਲ ਚਲਾਉਣ ਦਾ, ਕਿਉਂਕਿ ਹਵਾ ਠੰਡੀ ਚੱਲ ਰਹੀ ਹੈ।
ਆਹ ਰੈਸਟੋਰੈਂਟ ਆ ਜੀ, ਜਿੱਥੇ ਅੰਗਦ ਸਿੰਘ ਭੌਰਾ ਹੁਣੀ ਜੋਬ ਕਰਦੇ ਨੇ। ਉਹਨਾਂ ਦੇ ਨਾਲ ਅਮਨਪ੍ਰੀਤ ਸਿੰਘ ਭੌਰਾ ਤੇ ਨੈਕ ਚੌਹਾਨ ਮੌ ਸਾਹਿਬ ਵਾਲਾ ਵੀ ਇੱਥੇ ਹੁੰਦਾ। ਇਹ ਰੈਸਟੋਰੈਂਟ ਹੈ ਜੀ ਉਹਨਾਂ ਦਾ ਇਸ ਰੋਡ ਤੇ। ਆਹ ਨਾਲ ਓਲੀਵਾ ਜੈਤੂਨ ਦੇ ਬੂਟੇ। ਸੋ ਮੇਰੇ ਖਿਆਲ ਨਾਲ ਵੀਡੀਓ ਇੱਥੇ ਕਰੀਏ ਬੰਦ ਤੇ ਮੇਰਾ ਆ ਗਿਆ ਅੱਗੇ ਮੋੜ, ਉੱਥੋਂ ਮਾਰਨੀ ਆ ਟਰਨ ਜੀ। ਓਕੇ ਜੀ, ਸਤਿ ਸ੍ਰੀ ਅਕਾਲ।